ਆਹ ਦੇਖ ਫੁਰਮੈਨ, ਇੱਥੇ ਕਾਬਲੀਆਂ ਜਿਹੀਆਂ ਲਾ ਕੇ ਦੇ ਦਿੰਦੇ ਨੇ ਆਪਾਂ ਨੂੰ ਆਹ ਲੀਵਰਾਂ ਦੀਆਂ, ਉਹ ਠਾਹ ਟੁੱਟ ਜਾਂਦੀ ਆ।
ਹਾਂ, ਠਾਹ ਟੁੱਟ ਜਾਂਦੀਆਂ ਨੇ। ਹਾਂ ਨਾ, ਸਾਡੇ ਪਿੰਡ
ਇਹਦੀ ਕਦੇ ਟੁੱਟੀ ਆ?
12 ਮਹੀਨੇ ਮਸ਼ੀਨ ਚੱਲਦੀ ਆ।
ਹੀਰਾ ਮਸ਼ੀਨਾਂ 80 ਹੋਣਗੀਆਂ।
ਅੱਛਾ, ਤੁਹਾਡੇ ਪਿੰਡ 2009 ਮਾਡਲ ਰੱਖੀ ਵੀ ਸੀ ਆਪਣੇ ਕੋਲੇ, ਕਿਤੇ ਇੱਕ ਪੀਸ ਵੀ ਨਹੀਂ ਸੀ ਲੱਗਿਆ ਹੈਗਾ। ਵੀ ਐ ਐਲੀਵੇਟਰ ਦੇ ਇੱਥੇ ਧਰਤੀ ਟਾਕੀ ਜੀ, ਇੱਥੇ ਧਰਤੀ, ਉੱਥੇ ਧਰਤੀ। ਇਹਨੂੰ ਕਹਿੰਦੇ ਨੇ Hira combine, ਨਾਭੇ ਦੀ ਤਿਆਰ ਹੋਈ। ਸੋਨੇ ਦੇ ਉੱਤੋਂ ਦੀ ਤੁਹਾਨੂੰ ਕੀ ਹੁੰਦਾ?
ਸੋਨੇ ਤੋਂ ਉੱਪਰ ਹੀਰਾ।
ਹੀਰਾ। ਇਹ ਉਹ ਹੀਰਾ ਗਾ ਜਿਹੜੇ ਬੰਦੇ ਨੇ ਇੱਕ ਵਾਰ ਲੈ ਲਈ, ਚਾਹੇ ਉਹਦੇ ਕੋਲੇ 2000 ਮਾਡਲ ਆ, ਚਾਹੇ 95 ਮਾਡਲ ਆ, 88 ਤੋਂ ਬਣਾਉਣ ਲੱਗੇ ਸੀ ਇਹ ਮਸ਼ੀਨਾਂ। ਆਪਣੇ ਜਵਾਲਾ ਤਾਇਆ ਲੈ ਕੇ ਗਿਆ ਸੀ 1988, ਜਿਹੜੇ ਸਾਲ ਹੜ੍ਹ ਆਏ ਨੇਗੇ, ਉਦੋਂ ਲੈ ਕੇ ਗਏ ਸੀ ਹੀਰਾ ਮਸ਼ੀਨ। ਜਿੰਨਾ ਹੈ
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਉਦੋਂ ਦੀਆਂ ਉਹਨਾਂ ਨੇ ਜਿੰਨਾ ਟਾਈਮ ਚਲਾਈਆਂ ਨੇ, ਸਾਰੀਆਂ ਹੀਰੇ ਹੀ ਮਸ਼ੀਨ ਚਲਾਈ ਆ। ਇਹਦੀ ਤੁਹਾਨੂੰ ਹੋਰ ਆ ਜਾ ਉਰੇ ਆ, ਤੈਨੂੰ ਦਿਖਾਵਾਂ।
ਆਪਣੇ ਕੋਲੇ ਵੀ ਹੁੰਦੀ ਸੀ।
ਆਪਣੇ ਕੋਲੇ ਵੀ 9 ਮਾਡਲ ਰੱਖੀ ਆ। ਦੇਖ, ਇੱਕ ਤਾਂ ਗੱਲ ਚੈਨਰ ਚੂਨਰ ਪੂਰੇ ਹੈ ਵੀ, ਦੇਖ ਠੋਸ ਆ ਲੋਹਾ ਪੂਰਾ ਜਿੰਨਾ ਲੱਗਿਆ ਹੋਇਆ। ਸੀਲਡਾਂ ਲਾ ਲਾ, ਨਹੀਂ ਆਹੀ ਸੀਲਡਾਂ ਆਮ ਮਸ਼ੀਨਾਂ ਵਾਲੇ 30 ਕਿਲੋ ਦੀ ਸੀਲਡ ਲਾ ਦਿੰਦੇ ਨੇ। ਘੱਟ ਤੋਂ ਘੱਟ ਜੇ ਨਾ ਬਾਹਲੀ ਲਾਈਏ ਤਾਂ 40 ਤੋਂ 45 ਕਿਲੋ ਦੀ ਸੀਲਡ ਹੋਊ ਇੱਕ, ਠੀਕ ਆ। ਤੇ ਹੋਰ ਜਿਹੜਾ ਕੋਈ ਆਹ ਦੇਖ ਲੈ ਇੱਥੇ ਉਰੇ ਕੀ ਕਰਦੇ ਨੇ ਨਾ, 17 ਨੰਬਰ ਦੇ ਕਾਬਲੇ ਪੈਲਣੇ ਕਰ ਦਿੰਦੇ ਆ ਲੀਵਰਾਂ ਨੂੰ। ਉਹ ਕਦੇ ਟੁੱਟ ਗਿਆ, ਕਦੇ ਕੀ ਹੁੰਦਾ, ਕਦੇ ਕੀ ਹੁੰਦਾ। ਪਰ ਇਹਨਾਂ ਦੇ ਮੰਨ ਲਾ ਵੀ ਜਿਹੜੇ ਬੋਲਟ ਲਾਏ ਨੇ ਪੂਰੇ ਟੌਪ ਦੇ ਲਾ ਕੇ, ਪੂਰਾ ਸਰੀਆ ਲਾ ਕੇ। ਤੂੰ ਬਾਕੀ ਐਂ ਦੇਖ ਰੰਗ ਰੁੰਗ ਵੀ ਚਮਕ ਆਉਂਦੀ ਹੈ ਨਾ ਪੂਰੀ। ਜਿਹਨੇ ਇੱਕ ਵਾਰ ਹੀਰਾ ਲੈ ਲਈ, ਮੁੜ ਕੇ ਜਿੰਨਾ ਚਿਰ ਕੰਬਾਈਨਾਂ ਰੱਖਣਗੇ ਉਹ ਹੀਰਾ ਮਸ਼ੀਨ ਹੀ ਚਲਾਉਣਗੇ, ਹੋਰ ਨਹੀਂ ਮਸ਼ੀਨ ਚਲਾਊਗਾ ਕੋਈ। ਬਾਕੀ ਬਣਤਰ ਖੜੀ ਦੇਖ ਲਾ, ਉਹ ਵੀ ਜਹਾਜ਼ ਹੀ ਲੱਗਦਾ ਗਾ।
ਚਲਾਉਣ ਨੂੰ ਕਿਵੇਂ ਨੇ ਚਾਚੇ? ਬਾਕੀ ਤੁਸੀਂ ਤਾਂ ਚਲਾਈਆਂ ਨੇ।
ਬਾਹਲੀ ਵਧੀਆ ਮਸ਼ੀਨ ਆ ਯਾਰ ਚਲਾਉਣ ਨੂੰ ਤਾਂ ਆਕਦਾ ਹੀ ਨਹੀਂਗਾ। ਜਦੋਂ ਨਾ ਆਪਣੇ ਪਿੰਡ ਵਾਲਾ ਕਾਲਾ ਕਹਿੰਦਾ ਹੁੰਦਾ ਸਰਪੰਚਾਂ ਦਾ, ਕਹਿੰਦਾ ਜਦੋਂ ਹੀਰਾ ਵੱਟ ਤੇ ਚੜ੍ਹਦੀ ਆ ਨਾ, ਸੁੱਤੇ ਪਏ ਨੂੰ ਵੀ ਡਰਾ ਦਿੰਦੀ ਆ, ਵੀ ਉਹਨੂੰ ਵੀ ਡਰਾ ਦਿੰਦੀ ਆ ਵੀ ਇਹਦਾ ਲਾਇਸੈਂਸਰ।
ਹਾਂ। ਹੂੰ। <laughs>
ਇੱਕ ਹੋਰ ਗੱਲ ਆ ਤੁਹਾਨੂੰ, ਆਵਾਜ਼ ਜਿੰਨੀ ਇਹਨਾਂ ਦੇ ਲਾਇਸੈਂਸਰ ਦੀ ਆਵਾਜ਼ ਆ ਗਈ ਗੜਕ ਵਾਲੀ, ਜਿਹਨੂੰ ਕਹਿੰਦੇ ਹੁੰਦੇ ਨੇ ਵੀ ਕੜਖੱਸੇ ਜਿਹੇ ਨਾਲ ਉੱਠਦੀ ਵੜਕ ਆ ਗਈ ਹੈ ਨਾ, ਇਹਨਾਂ ਦੇ ਇੰਜਣ ਦੀ ਆਵਾਜ਼, ਇੰਜਣ ਦਾ ਚਲੋ ਸੇਮ ਹਰੇਕ ਦੀ ਹੁੰਦੇ ਨੇ, ਪਰ ਗੱਲ ਇਹ ਆ ਵੀ ਜਿਹੜਾ ਇਹਨਾਂ ਨੇ
ਹਾਂ, ਹਾਂਜੀ ਹਾਂਜੀ। ਹੂੰ। ਵੀ ਪਤਾ ਲੱਗਦਾ ਵੀ Hira combine ਆਉਂਦੀ ਆ।
ਲਾਇਸੈਂਸਰ ਲੱਗਿਆ ਲਾਇਆ ਨਾ, ਉਹਦੀ ਅਲੱਗ ਹੀ ਆਵਾਜ਼ ਆ ਗਈ।
ਹਾਂਜੀ। ਠੀਕ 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 ਆ।
ਉਹਦਾ ਸਿਸਟਮ ਕੀ ਹੈਗਾ, ਮੰਨ ਲਾ ਜਦੋਂ ਇਹ ਵੱਟ ਤੇ ਚੜ੍ਹਦੀ ਆ ਨਾ, ਜਿਵੇਂ ਐ ਡਰਾ ਜੇ ਨਹੀਂ ਦਿੰਦੀ ਬੰਦੇ ਨੂੰ, ਐਂ ਗਾਹ ਪਾਉਂਦੀ ਹੈਗੀ।
ਆਹੋ। ਹਾਂ।
ਤੇ ਬਾਕੀ ਅੱਜ ਫੈਕਟਰੀ ਵਾਲੇ ਚਰਨਪਾਲ ਵੀਰਾ ਬਾਹਰ ਗਿਆ ਹੋਇਆ ਸੀਗਾ, ਦਰਸ਼ਨ ਵੀ ਨਹੀਂ ਹੈਗਾ ਅੱਜ, ਹਨਾ। ਤੇ ਬਾਕੀ ਆਪਾਂ ਨਾ ਇੱਕ ਅੱਧੇ ਦਿਨ ਚ ਆਵਾਂਗੇ ਫੈਕਟਰੀ 'ਚ, ਪ੍ਰੋਟੈਕਸ਼ਨ ਚੱਲਦੀ ਕਿੱਥੋਂ ਸ਼ੁਰੂ ਹੁੰਦਾ, ਕਿੱਥੋਂ ਚਾਸੀ ਪਾਤੀ, ਹਨਾ, ਕਿੱਥੋਂ ਮੰਨ ਲਾ ਵੀ ਕਿਹੜਿਆਂ ਨੇ ਇੰਜਣ ਧਰਨਾ, ਕਿਹਨੇ ਐਲੀਵੇਟਰ ਲਾਉਣੇ ਨੇ। ਐਲੀਵੇਟਰ ਇਹਨਾਂ ਨੇ ਹੋਰ ਸਕੀਮ ਕਰੀ ਆ, ਵਿੱਚ ਦੀ ਤਾਂ ਉਰੇ 13 ਨੰਬਰ ਦੇ ਕਾਬਲੇ ਪਾ ਕੇ ਇਹਨਾਂ ਨੇ ਫੋਲਡ ਕਰਤਾ।
ਅੱਛਾ ਜੀ।
ਵਿੱਚ ਦੀ ਤਾਂ ਉਰੇ 13 ਨੰਬਰ ਦੇ ਕਾਬਲੇ ਪਾ ਕੇ ਇਹਨਾਂ ਨੇ ਫੋਲਡ ਕਰਤਾ ਐਲੀਵੇਟਰ।
ਅੱਛਾ ਜੀ। ਹਾਂਜੀ ਹਾਂਜੀ।
ਇਹਨਾਂ ਨੇ ਹੁਣ ਆਹ ਚਾਰ ਨਟ ਲਾਵੋ, ਖੋਲੋ, ਤਾਹਾਂ ਚੱਕੋ। ਜਿਹੜਾ ਇਹ ਕੀ ਆ, ਜਿਹੜੀ ਹੀਰਾ ਮਸ਼ੀਨ ਆ ਜ਼ਿਆਦਾਤਰ ਐਮਪੀ ਚੱਲਦੀ ਆ, ਕਿਉਂਕਿ ਉੱਥੇ ਇੱਕ ਤਾਂ ਇਹ ਹੈਗਾ ਵੀ ਬਾਹਰੇ ਖੜਦੀਆਂ ਨੇ ਮਸ਼ੀਨਾਂ, ਹੋਰ ਕੰਮ ਹੋਰ ਮੰਨ ਲਓ ਵੀ ਚਾਦਰ ਜਿਹੜਾ ਹਲਕੀ ਲਾ ਗਿਆ ਉਹ ਤਾਂ ਗਲ ਗਈ।
ਬਾਹਰੇ ਖੜਦੀਆਂ ਨੇ। ਗਲ ਗਈ।
ਇਹ ਹੀਰਾ ਦੀ ਇੱਕ ਤੋਂ ਕੀ ਆ ਵੀ ਇਹ ਗਲਦੀ ਨਹੀਂ ਹੈਗੀ। ਤੈਨੂੰ 2009 ਮਾਡਲ ਰੱਖੀ ਵੀ ਸੀ ਆਪਣੇ ਕੋਲੇ, ਕਿਤੇ ਇੱਕ ਪੀਸ ਵੀ ਨਹੀਂ ਸੀ ਲੱਗਿਆ ਹੈਗਾ। ਮੰਨ ਆਪਣਾ ਕਿਤੇ ਵੀ ਐ ਐਲੀਵੇਟਰ ਦੇ ਇੱਥੇ ਧਰਤੀ ਟਾਕੀ, ਇੱਥੇ ਧਰਤੀ, ਉੱਥੇ ਧਰਤੀ, ਹਨਾ, ਉਹ ਚੀਜ਼ ਨਹੀਂ ਇਹਦੇ ਹੈਗੀ। ਇਹਦੀ ਯਾਨੀ ਹਰ ਗੱਲ ਤੇ ਸਿਫਤ ਹੈ ਜੀ।
ਜਿਵੇਂ ਆਪਣਾ ਫੋਰਮੈਨ ਕਹਿੰਦਾ ਸੀਗਾ ਵੀ ਟੈਨਸ਼ਨ ਹੀ ਨਾ ਲਓ ਵੀ ਆਪਾਂ ਹੀਰੇ ਲੈਣੀ ਆ।
ਬਲ ਯਾਰ ਮੈਂ ਆਪ ਖੁਦ ਡਰਦਾ ਸੀ ਹੀਰਾ ਲੈਣ ਤੋਂ ਵੀ ਯਾਰ ਮੈਂ ਨਹੀਂ ਲੈਣੀ ਹੈਗੀ।
ਹਾਂ ਜੀ। ਹੂੰ।
ਰਘਵੀਰ ਕਹਿੰਦਾ ਲੈਣੀ ਤਾਂ ਹੀਰੇ ਹੀ ਲੈਣੀ ਆ। ਜਦੋਂ ਹੀਰਾ ਲੈ ਕੇ ਚਲਾਈ, ਛੱਡੀ ਮਸ਼ੀਨ, ਤੂੰ ਐ ਲਾ ਲਾ ਸਾਹਿਬ ਫਿਰ ਧੰਨ ਧੰਨ ਹੋ ਗਈ। ਫਿਰ ਮੇਰਾ ਵੀ ਮਨ ਉਹ, ਮੈਂ ਵੀ ਇੱਧਰ ਚਲੋ ਪੰਚਾਇਤ 'ਚ ਆ ਗਿਆ ਤਾਂ ਮੈਨੂੰ ਛੱਡਣਾ ਪੈ ਗਿਆ ਕੰਮ, ਨਹੀਂ ਕਿਤੇ ਮੈਂ ਵੇਚਦਾ ਸੀਗਾ। ਹੁਣ ਵੀ ਮੇਰਾ ਅਗਲੇ ਕਣਕ ਦੇ ਸੀਜ਼ਨ 'ਚ ਪਲਾਨ ਆ ਲੈਣ ਦਾ, ਕਿਉਂ ਸੁਖਰਾਜ +2 ਕਰ ਜੂਗਾ ਵੀ ਜੇ ਤਾਂ ਉਹ ਉਧਰਲੇ ਪਾਸੇ ਨੂੰ ਹੋ ਗਿਆ ਕੋਈ ਬਾਹਰ ਬੂਰ ਦਾ ਤਾਂ ਦੇਖਿਆ ਉਹਨੇ ਢਾਂਚਾ, ਫਿਰ ਤਾਂ ਆਪਾਂ ਨਹੀਂ ਲੈਂਦੇ।
ਹੂੰ।
ਨਹੀਂ ਚਾਹੇ ਬਾਹਰ ਦਾ ਵੀ ਹੋ ਗਿਆ ਚਲਾਵਾਂਗੇ, ਆਪਣੇ ਕੋਲ ਏਰੀਆ ਹੈਗਾ ਗਾ।
ਹੂੰ।
ਤੇ ਬਾਕੀ ਗੱਲ ਇਹ ਆ ਵੀ ਇੱਕ ਗੱਲ ਇਹ ਆ, ਹੀਰਾ ਵਾਲੇ ਨੇ ਚਾਹੇ ਰੇਟ ਮਹਿੰਗੇ ਹੋ ਗਏ ਘੱਟ ਗਏ, ਤੇ ਇਹਨਾਂ ਨੇ ਇਹ ਨਹੀਂ ਕਰਿਆ ਵੀ ਯਾਰ ਲੋਹਾ ਮਾੜਾ ਲਾਤਾ।
ਲੋਹਾ ਮਾੜਾ ਲਾਤਾ।
ਸਭ ਤੋਂ ਵੱਡੀ ਗੱਲ ਇਹ ਆ ਵੀ 88 ਕੁਆਂਟਲ ਲਿਖਿਆ ਜਾਂਦਾ ਇਹਦਾ ਵੇਟ, ਵੀ 88 ਕੁਆਂਟਲ ਵਜਨ ਦੀ ਮਸ਼ੀਨ ਆ ਇਹ।
ਵੇਟ। ਹਾਂਜੀ। ਹਾਂਜੀ।
ਪਰ ਗੱਲ ਇਹ ਆ ਵੀ ਮੈਂ ਸ਼ਰਤ ਲਾ ਕੇ ਕਹਿ ਸਕਦਾ ਵੀ ਨਹੀਂ 88 ਕੁਆਂਟਲ ਦੀਆਂ ਉਤਰਦੀਆਂ ਹੋਣੀਆਂ ਮਸ਼ੀਨਾਂ, ਕਿਉਂ ਵਜਨ ਦਾ ਦਿਨ ਪਰ ਦਿਨ ਹੌਲਾ ਕਰੀ ਜਾਂਦੇ ਨੇ, ਪਰ ਗੱਲ ਇੱਕ ਇਹ ਆ, ਹੀਰਾ ਵਾਲੇ ਦੀ ਇਹ ਸਿਫਤ ਆ ਵੀ 88 ਦੀ ਬਜਾਏ ਇਹਦੇ 90 ਕੁਆਂਟਲ ਵਜਨ ਹੋ ਸਕਦਾ ਗਾ।
ਹੌਲਾ ਹੋਈ ਜਾਂਦਾ। ਹੂੰ।
99.5 ਕੁਆਂਟਲ ਵੀ ਨਹੀਂ ਹੈਗਾ, 88 ਹੋ ਸਕਦਾ। ਪਰ ਗੱਲ ਇਹ ਆ ਵੀ ਲੋਹਾ ਤਾਂ ਯਾਰ ਕਿਤੋਂ ਕਸਰ ਹੀ ਨਹੀਂ ਛੱਡੀ ਕਿਤੋਂ।
ਇਹ ਤਾਂ BS4 ਕਰਤਾ ਹੋਊਗਾ।
ਆਹ ਦੇ BS4 ਲਾਤਾ ਤੇ ਸਾਰਾ ਕੁਝ ਕਰਕੇ ਪੂਰੇ ਢੰਗ ਤਰੀਕੇ ਨਾਲ ਬਣਾ ਕੇ ਲਾਇਆਗਾ।
ਹਾਂ ਜੀ ਹਾਂ।
ਤੇ ਬਾਕੀ ਆਹ ਹੁਣ ਤਿਆਰ ਹੋਈ ਜਾਂਦੀ ਆ। ਉਹ ਦੇਖਿਆ, ਹੋਰ ਦੇਖੀਆਂ ਨੇ ਆਪਾਂ ਮਸ਼ੀਨਾਂ ਵੀ ਕਿਸੇ ਦੇ ਕੁਛ ਕਰਿਆ ਪਿਆ, ਕਿਸੇ ਦੇ ਕੁਛ ਕਰਿਆ ਪਿਆ, ਪਰ ਇਹ ਦੀਂਦਾਗਾ ਜਿਹੜੇ ਬੰਦੇ ਜਿਹੜੇ ਕੰਮ ਨੂੰ ਲੱਗ ਗਏ ਉਹੀ ਕੰਮ ਕਰੀ ਜਾਂਦੇ ਨੇ। ਹੁਣ ਚਾਸੀਆਂ ਪਾਈਆਂ ਤਿਆਰ ਕਰਦੀਆਂ। ਇੱਕ ਸਭ ਤੋਂ ਵੱਡੀ ਸਿਫਤ ਇਹ ਆ ਤੁਹਾਨੂੰ ਇਹਨਾਂ ਦੀ ਵੀ ਐ ਨਹੀਂ ਕਰੀ ਜਾਣਾ ਵੀ ਯਾਰ ਸਾਈ ਫੜ ਲਓ, ਸਾਈ ਫੜ ਲਓ, ਬਣਾਉਂਦੇ ਤੁਰੇ ਜਾਓ ਠੇਕੇਦਾਰਾਂ ਨਾਲ, ਉਹ ਕਰ ਲਿਓ, ਆ ਜਾ ਇੰਜਣ ਦਿਖਾਈਏ ਤੈਨੂੰ। ਇਹਨੂੰ ਕਹਿੰਦੇ ਨੇ BS4 engine. ਇਹ ਆ ਗਿਆ BS4। ਹੁਣ ਸਾਰੇ ਇਹੀ ਇੰਜਣ ਧਰਦੇ ਨੇਗੇ।
ਬਾਕੀ ਚਲਾਈ ਵਧੀਆ ਆ ਗਈ, ਆਪਾਂ ਸਾਰਿਆਂ ਨੂੰ ਪੁੱਛਿਆ ਹੀ ਆ।
ਚਲਾਈ ਦੀ ਤਾਂ ਹੁਣ ਮੰਨ ਕੇ ਚੱਲੋ ਰਿਜ਼ਲਟ ਪੁੱਛੇ ਹੀ ਆਪਾਂ, ਅਗਲਾ ਜਿਹਨੇ ਚਲਾਈ ਹੈਗੀ।
ਰਿਜ਼ਲਟ ਵਧੀਆ ਪੂਰਾ। ਹਾਂ ਜੀ।
ਹੋਰ ਬਾਈ ਜੀ, ਆਪਣੇ ਕੋਲੇ ਵੀ ਹੀਰਾ ਰੱਖੀਆਂ ਨੇ?
ਹਾਂ ਜੀ, ਹਾਂ।
ਹਾਂ ਜੀ, ਹਾਂ, ਹੀਰਾ ਜੀ।
ਕਿਹੜਾ ਮਾਡਲ ਆ?
ਹਾਂ ਜੀ।
14 ਤੋਂ ਲੈ ਕੇ 22 ਤੱਕ,
ਹਾਂ ਜੀ, ਤੇ
24 ਮਾਡਲ ਤੱਕ।
24 ਤੱਕ, 24 ਐਕਟੀ ਲੈ ਕੇ ਗਏ।
24 ਮਾਡਲ ਤੱਕ। ਹਾਂ, ਆ ਇੱਕ ਸਾਈ ਹੋਰ ਕਰੀ ਹੋਈ ਆ ਹੁਣ।
ਠੀਕ ਆ। ਤੇ ਮੰਨ ਲਓ BS4 ਚ ਹੀ ਲੈ ਕੇ ਗਏ ਹੋ?
ਹਾਂ, ਇਹ ਹੁਣ ਲੈ ਕੇ ਜਾਵਾਂਗੇ।
BS4 ਚ।
ਹਾਂ,
ਆ ਜਾਓ ਉੱਧਰ ਆ ਜਾਓ। ਠੀਕ ਆ ਜੀ। ਕਿਹੜਾ ਏਰੀਏ ਚ, ਕਿਹੜਾ ਏਰੀਆ ਆਪਣਾ ਕਰ ਸ਼ੁਰੂ?
ਆਪਣਾ ਗੁਰਥੜੀ ਪਿੰਡ ਆ ਜੀ, ਹਰਦੱਤਪੁਰਾ ਗੁਰਥੜੀ।
ਪ੍ਰਦੱਤਪੁਰਾ ਗੁਰਤਰੀ।
ਗੁਰਦਿੱਤਾ ਨਾਭੇ ਕੋਲ ਹੀ।
ਨਾ ਨਾ ਜੀ,
ਹਾਂ, ਇੱਧਰ ਆ ਜੀ, ਨਲਾਮਪੁਰ ਕੋਲ।
ਸੰਗਰੂਰ ਪਟਿਆਲਾ ਰੋਡ ਤੇ ਜੀ।
ਠੀਕ ਆ, ਠੀਕ ਆ, ਠੀਕ ਆ। ਆਹ ਤੁਸੀਂ 14 ਦੇ ਜੁੜੇ ਹੋਏ ਹੀਰੇ ਵਾਲਿਆਂ ਨਾਲ।
ਹਾਂ ਜੀ,
ਠੀਕ ਆ। ਗੱਲ ਇਹ ਆ ਵੀ ਕੇਰਾਂ ਜਦੋਂ ਆਪਾਂ ਚਲੋ ਖੈਰ ਤੁਸੀਂ ਤਾਂ ਨਵੀਆਂ ਮਸ਼ੀਨਾਂ ਚਲਾਉਣੇ ਆਗੇ, ਮੇਰੇ ਕੋਲੇ 9 ਮਾਡਲ ਰੱਖੀਆਂ ਨਹੀਂ ਸੀਗੀਆਂ,
ਹਾਂ, ਮੈਂ 90 ਮਾਡਲ ਚਲਾਈ ਆ ਇਹਨਾਂ ਦੀ ਪਹਿਲਾਂ।
90 ਮਾਡਲ।
ਹਾਂ ਜੀ, ਹੀਰਾ।
ਠੀਕ ਆ। ਐਂ ਤਾਂ ਨਹੀਂ ਹੈਗਾ ਯਾਰ ਕੇਰਾਂ ਜਦੋਂ ਚਲਾਤੀ ਮੁੜ ਕੇ ਚਾਬੀ ਪਾਣੇ ਚੱਕਣ ਦੀ ਤਾਂ ਜ਼ਰੂਰਤ ਹੀ ਨਹੀਂ ਪੈਂਦੀ।
ਨਾ ਨਾ ਨਾ, ਤਾਂ ਹੀ ਤਾਂ ਜੁੜੇ ਹੋਏ ਆ।
ਨਾ ਨਾ ਜੀ, ਤਾਂ ਹੀ ਤਾਂ ਜੁੜੇ ਹੋਏ ਆ ਜੀ ਅਸੀਂ।
ਠੀਕ ਆ ਨਾ?
ਹਾਂ,
ਜਿਹਦੇ ਕੋਲ ਹੀਰਾ ਮਸ਼ੀਨ ਆ ਉਹ ਵੇਚਦਾ ਨਹੀਂ ਛੇਤੀ, ਇਹ ਤਾਂ ਮੰਨਦੇ ਹੋ ਗੱਲ ਯਾਰ।
ਵੇਚਦਾ ਨਹੀਂ ਛੇਤੀ। ਹਾਂ ਹਾਂ
ਕੋਈ ਵੀ ਆ ਹੁਣ ਆਹ ਦੇਖ ਫੁਰਮੈਨ, ਇੱਥੇ ਕਾਬਲੀਆਂ ਜਿਹੀਆਂ ਲਾ ਕੇ ਦੇ ਦਿੰਦੇ ਨੇ ਆਪਾਂ ਨੂੰ ਆਹ ਲੀਵਰਾਂ ਦੀਆਂ, ਉਹ ਠਾਹ ਟੁੱਟ ਜਾਂਦੀ ਆ।
ਹਾਂ, ਸਾਹ ਟੁੱਟ ਜਾਂਦੀਆਂ ਨੇ। ਹਾਂ, ਨਾ, ਚਲੋ ਕਹਿੰਦਾ 90 ਮਾਡਲ ਚਲਾਈ ਆ ਆਪਾਂ ਨੇ ਐਨ ਕੋਈ।
ਇਹਦੀ ਕਦੇ ਟੁੱਟੀ ਆ? ਕਦੇ ਵੀ ਨਹੀਂ। ਹਾਂ, ਆਹ ਮੋਰਨੀਆਂ ਲਾ ਲਾ ਹਿਸਾਬ ਕਿਤਾਬ, ਆਹ ਮੋਰਨੀਆਂ ਲਾ ਲਾ,
ਹਾਂ ਹਾਂ ਹਾਂ,
ਇਹ ਕਿਤੇ ਟੁੱਟਣ ਵਾਲੀਆਂ ਚੀਜ਼ਾਂ ਨੇਗੀਆਂ।
ਨਾ, ਹਾਂ,
ਆਹ ਲਾ ਲਾ ਹਿਸਾਬ ਆਪਣੇ ਰਾਵੜਾਂ ਵਾਲੇ
ਤਾਂ ਬਹੁਤ ਹੈਵੀ ਚੀਜ਼ ਕਰਦੇ ਜੀ,
ਹੈ ਵੀ ਆ ਚੀਜ਼,
ਹੈਵੀ ਬਣਾ ਕੇ।
ਬਹੁਤ ਹੈਵੀ ਚੀਜ਼ ਕਰਦੇ।
ਹੈ ਵੀ ਆ ਚੀਜ਼ ਤਾਂ ਜੀ।
ਅਸੀਂ ਲੈ ਕੇ ਜਾਂਦੇ ਹਾਂ, ਅਸੀਂ ਹੋਰ ਕੋਈ ਮਸ਼ੀਨ ਚਲਾਉਂਦੇ ਨਹੀਂ ਇਹ
ਹਾਂ ਹਾਂ,
ਠੀਕ ਆ।
ਤੋਂ ਬਿਨਾਂ।
ਫਿਰ ਬਾਹਰ ਵੀ ਲਾਉਣੇ ਹੋ?
ਹਾਂ, ਬਾਹਰ 12 ਮਹੀਨੇ ਮਸ਼ੀਨ ਚੱਲਦੀ ਆ।
ਸਾਡੇ ਪਿੰਡ ਹੀਰਾ ਮਸ਼ੀਨਾਂ 80 ਹੋਣਗੀਆਂ।
ਅੱਛਾ, ਤੁਹਾਡੇ ਪਿੰਡ ਪਿੰਡ।
ਹਾਂਜੀ,
ਪਿੰਡ ਪਿੰਡ 'ਚ।
ਠੀਕ।
ਐਤਕੀ 100 ਟੱਪ ਜਾਣੀ ਆ।
ਅੱਛਾ ਜੀ, ਸਾਰੀ ਹੀਰੇ ਹੀ।
ਹਾਂ, ਸਾਰੀ ਹੀਰਾ।
ਟੋਟਲ 300 ਮਸ਼ੀਨ ਸਾਡੇ ਪਿੰਡ।
ਹਾਂ,
ਵਿੱਚ ਹੀਰਾ, ਵਿੱਚ ਦੁਨੀਆ।
ਅੱਛਾ ਵੀ ਕੱਲੀਆਂ ਸਾਰਿਆਂ ਨਾਲੋਂ ਵੱਧ ਹੀਰਾ ਨੇਗੀਆਂ।
ਹਾਂ, ਵੱਧ ਹੀਰਾ ਨੇ।
ਇਹਨਾਂ ਦਾ ਵੱਧ ਹੀਰਾ
ਹੁਣ ਆਹ ਤੂੰ ਲਾਲਾ ਵੀ ਯਾਰ ਵਿਹੜੇ 'ਚ ਖੜੀ ਹੋਵੇ ਚਮਕ ਧਮਕ ਊਈਂ ਦੂਰੋਂ ਹੀ ਪੈ ਜਾਂਦੀ ਆ।
ਹਾਂ ਹਾਂ, ਬੋਲਦੀ ਆ।
ਨਾ ਬੋਲਦੀ ਆ ਇਹ, ਅਗਲਾ ਕਹਿੰਦਾ ਵੀ ਖੜੀ ਆ ਮਸ਼ੀਨ।
ਜੇ ਮਾੜਾ ਮੋਟਾ ਰਿਸ਼ਤੇ ਦੀ ਗੱਲ ਚੱਲਦੀ ਹੋਵੇ, ਹੀਰਾ ਖੜੀ ਹੋਵੇ, ਅਗਲਾ ਕਹਿੰਦਾ ਕਰ ਦੋ ਵੀ ਮੁੰਡਿਆਂ ਦੇ ਕੰਮ ਵਾਲੇ ਮੁੰਡੇ ਨੇ।
ਹਾਂ ਜੀ, ਹਾਂ।
ਹਾਂ ਯਾਰ,
ਠੀਕ ਆ, ਜੇ ਹੁਣ ਚਲਾਉਣੀ ਆ ਸੜਕਾਂ ਤੇ ਭਜਾਉਣੀਆਂ ਤਾਂ ਜਿੱਧਰ ਨੂੰ ਮਰਜ਼ੀ ਭਜਾਈ ਤੁਰਿਆ ਫਿਰ। ਪਰ ਗੱਲ ਇਹ ਆ ਵੀ ਜਦੋਂ ਵਾਢੀ ਵਾਲਾ ਮੈਂ ਦੱਸ ਕੇ ਆਇਆ ਮੇਰੇ ਕੈਮਰਾਮੈਨ ਨੂੰ, ਮੈਂ ਕਿਹਾ ਜਦੋਂ ਵੱਟ ਤੇ ਚੜ੍ਹਦੀ ਆ ਨਾ ਹਾੜੀ ਦੇ ਸੀਜ਼ਨ, ਉੱਧਰੋਂ ਆਥਣ ਜਾ ਹੋਇਆ ਹੁੰਦਾ, ਮੈਂ ਕਿਹਾ ਅਗਲਾ ਦੈੜ ਦਨੇ ਉੱਠਦਾ ਵੀ ਯਾਰ
ਹਾਂ ਜੀ, ਹਾਂ ਹਾਂ
ਹਾਂ ਇਹ ਹੋ ਗਿਆ
ਕੀ ਹੋ ਗਿਆ।
ਹਾਂ
ਤੇ
ਭਾਈ, ਲੋ ਹੁੰਦੀ ਹੋ ਨਹੀਂ
ਹਾਂ
ਹਾਂ ਜਾਂਦੀਆਂ ਨੇ ਵੱਢਦੀਆਂ
ਆਈ ਤੇ ਜਾਂਦੀ ਆ ਟੱਬਰ ਤੇ ਆ ਹਿੱਸੇ ਉਸੇ ਦੀ ਮਜ਼ਬੂਤੀ ਵਾਲੀ ਆ ਮਸ਼ੀਨਾਂ ਦਾ ਹਿੱਸੇ ਰਹਿ ਜਾਂਦੇ ਨੇ ਵਿੱਚ।
ਨਹੀਂ ਹੁੰਦੀਆਂ, ਤਾਈਓ ਗੁਜਰਾਤ ਗਜਰੂਤ ਤਾਈਓ ਮੰਨ ਕੇ ਚੱਲ ਆ ਹੁੰਦੀਆਂ ਨੇਗੀਆਂ।
ਹਾਂ ਜੀ, ਹਾਂ।
ਠੀਕ ਨੀ? ਅੱਜ ਹੈ ਨਹੀਂ ਸੀ ਵੀਰ ਚਰਨਪਾਲ ਵੀ ਨਹੀਂ ਹੈਗਾ ਉਰੇ, ਤੇ ਨਾ ਹੀ ਦਰਸ਼ਨ ਸੀਗਾ।
ਅੱਛਾ। ਹੂੰ।
ਚਲੋ ਅਸੀਂ ਕਿਹਾ ਵੀ ਆਪਾਂ ਆਪਦੇ ਮੂੰਹ ਨਾਲ ਹੀ ਸਿਫਤ ਦੱਸਦੀ ਹੀਰਾ ਦੀ ਵੀ ਕਿਵੇਂ ਆ ਕਿਵੇਂ ਨਹੀਂ। ਠੀਕ ਆ।
ਹਾਂ, ਨਾ ਜੀ, ਮਸ਼ੀਨਾਂ ਕਾਮਯਾਬ ਨੇ ਨਾ।
ਅਸੀਂ ਸੋਚ ਲਾਈ ਸਾਡੀਆਂ ਮਸ਼ੀਨਾਂ ਬਾਹਰ, ਇੱਕ ਸਾਡੀ ਤਿਆਰ ਹੋ ਰਹੀ ਆ ਉਰੇ, ਹੋਰ ਨਵੀਂ ਮਸ਼ੀਨ ਤਿਆਰ
ਅੱਛਾ ਇੱਕ ਹੋਰ,
ਹਾਂ
ਹੋ ਰਹੀ ਆ ਸਾਡੀ।
ਠੀਕ ਆ, ਚਲੋ ਵਧੀਆ।
ਹਾਂਜੀ ਹਾਂ, ਇੱਕ ਪੁਰਾਣੀ ਮਸ਼ੀਨ ਵੀ ਅਸੀਂ ਅੰਦਰੋਂ ਹੀ ਰਿਪੇਅਰ ਕਰਾਉਣਾ, ਬਾਹਰੋਂ ਰਿਪੇਅਰ ਹੀ ਨਹੀਂ ਕਰਾਉਂਦੇ ਅਸੀਂ, ਇਹਨਾਂ ਕੋਲ ਹੀ ਭੇਜਦੇ ਜੀ
ਇਹ ਇਹਨਾਂ ਕੋਲ ਹੀ ਭੇਜ ਦਿਓ
ਹਾਂ।
ਅਸੀਂ।
ਜਿਹੜੀ 5-7 ਸੀਨਾਂ ਬਾਅਦ ਲੋੜ ਪੈਂਦੀ ਆ।
ਹਾਂ, ਲੋੜ ਪੈਂਦੀ ਆ 5-7 ਦਿਨਾਂ ਬਾਅਦ, ਫਿਰ ਨਵੀਂ ਬਣ ਕੇ ਜਾਂਦੀ ਆ ਉਹ ਵੀ।
ਠੀਕ ਆ, ਕਹਿਣੇ ਤੇ ਕਰਨੀ ਦੇ ਪੂਰੇ ਨੇ, ਜਿਹੜੀ ਗੱਲਬਾਤ ਕਰ ਲਈ ਵੀਰੇ ਹੁਣੀ ਉਸ ਗੱਲ ਤੋਂ ਭੱਜਦੇ ਤਾਂ ਨਹੀਂ।
ਹਾਂਜੀ,
ਨਾ ਜੀ ਨਾ।
ਨਹੀਂ ਭਾਈ, ਉੱਪਰ ਹੀ ਜਾਂਦੇ ਨੇ ਜੀ, ਭੱਜਦੇ ਨਹੀਂ ਹੈਗੇ।
ਹਾਂ, ਭੱਜਦੇ ਨੀ।
ਠੀਕ ਆ।
ਹਾਂਜੀ,
ਆ ਵਿੱਚ ਤਾਂ ਮਸ਼ੀਨ ਵਾਲਾ ਦਾ ਕੰਮ ਹੁੰਦਾ ਯਾਰ ਵੀ
ਵਿੱਚ ਤਾਂ ਤੁਹਾਨੂੰ ਏਜੰਸੀ ਦੇ ਵਿੱਚ ਵੀ ਨਹੀਂ ਜਾਣ ਦਿੰਦੇ।
ਅਸੀਂ ਤਾਂ ਮਸ਼ੀਨ ਲੈਂਦੇ ਆ, ਡੀਜ਼ਲ ਦੀ ਟੈਂਕੀ ਇਹ ਭਰਾ ਕੇ ਦਿੰਦੇ ਨੇ ਸਾਨੂੰ।
ਠੀਕ ਆ।
ਹਾਂ ਜੀ,
ਨਹੀਂ ਚਲੋ ਵਧੀਆ, ਸਿਫਤ ਵਾਲੇ ਬੰਦੇ ਨੇ ਯਾਰ।
ਵੀ ਕਹਾਂ ਜਾ ਕੇ ਆਪਣੇ ਪੈਸੇ ਪਾ ਦਿਓ। ਹਾਂ ਜੀ, ਹਾਂ।
ਐ ਆ ਤਾਇਆ ਗੁਰਮੇਲ ਸਿੰਘ ਆਗਾ, ਉਹ ਨਹੀਂ ਕਿਸੇ ਤੋਂ ਭੱਜਦਾ ਹਨਾ।
ਹਾਂ ਜੀ, ਸਹੀ ਗੱਲ ਆ।
ਬਾਕੀ ਹੁਣ ਵੀਰ ਚਰਨਪਾਲ ਹੋਣੀਆਂ ਨੇ, ਇਹ ਤਾਂ ਆਪ ਤੁਸੀਂ ਲਾ ਲਓ ਸਾਹਿਬ ਵੀ ਆਪ ਅੱਧ ਬੋਲ ਜਿਹੜੀ ਗੱਲ ਕਹਿੰਦੇ ਆ, ਇਹ ਨਹੀਂ ਕਹਿੰਦੇ ਹੈਗੇ ਯਾਰ ਵੀ ਆਹ ਤੁਹਾਡੀ ਗੱਲ ਨਹੀਂ ਪੁੱਗਣੀ,
ਹਾਂ।
ਹਾਂਜੀ ਹਾਂ,
ਨਾ ਜੀ।
ਯਾਰ ਜਿਵੇਂ ਕਹੇ ਤਾਂ ਤੁਸੀਂ ਕਰ ਲਓ।
ਹਾਂ ਜੀ, ਉਹ ਉੱਪਰੇ ਕਰਦੇ ਨੇ।
ਠੀਕ ਹੈ ਨਾ। ਤੇ ਅੱਜ ਵੀ ਆਉਣਾ ਸੀ ਬੰਦਿਆਂ ਨੇ, ਦੋ ਦੀ ਜੋੜੇ ਦੀ ਸਾਈ ਦੇਣ ਆਏ ਸੀ ਅਸੀਂ, ਤੇ ਚਲੋ ਬੰਦੇ ਰਾਹ ਚ ਆਉਂਦੇ ਨੇ ਹਜੇ ਕਰਦੇ ਆ। ਉਹ ਕਹਿੰਦਾ ਵੀਰੇ ਜਿਵੇਂ ਕਰ ਲੇਗਾ ਸਾਨੂੰ ਮਨਜ਼ੂਰ ਆ।
ਸਹੀ ਗੱਲ ਆ ਜੀ।
ਮਨਜ਼ੂਰ ਆ।
ਠੀਕ ਆ। ਆਹ ਨਹੀਂ ਫੈਕਟਰੀਆਂ ਵਾਲਾ ਮੰਗ ਕੇ ਕੁਛ ਕਮਾਉਣਾ ਕੁਛ ਆ, ਕਹਿਣਾ ਕੁਛ ਆ। ਹੁਣ 20-50 ਹਜ਼ਾਰ ਜੇ ਆਪਾਂ ਨੂੰ ਘੱਟ ਵੀ ਕਰ ਲੈਣਗੇ, ਇਹਨਾਂ ਦੇ ਹੱਥ ਵੱਸ ਸਾਰਾ ਕੁਛ ਆ।
ਨਾ, ਇਹ ਗੱਲ ਨਹੀਂ। ਹਾਂ ਜੀ, ਹਾਂ।
ਬੈਰਿੰਗ ਹੀ ਮਾੜੀ ਕੰਪਨੀ ਦੇ ਪਾ ਦੇ ਤਾਂ ਵੀ 50,000 ਤੋਂ ਹੀ ਪੱਟ ਤੇ ਕੱਢ ਕੇ
ਚਾਹੇ ਘੱਟ ਕਰ ਲਓ, ਇਹ ਮਾੜੇ ਨਹੀਂ ਪਾਉਂਦੇ।
ਹਾਂ ਹਾਂ
ਟਾਇਰ ਲਾ ਲਾ, ਟਾਇਰ ਵੀ ਉਹ ਆ ਜਿਹੜੀ ਇਹਨਾਂ ਦੀ ਪਹਿਲੇ ਦਿਨ ਤੋਂ ਸਾਡੇ ਪਿੰਡ ਸਾਡੇ ਜਵਾਲਾ ਸਿੰਘ ਤਾਇਆ ਜੀ ਲੈ ਕੇ ਗਏ ਸੀ 88 ਚ 41 ਇੰਚੀ ਮਸ਼ੀਨ,
ਹਾਂ,
ਹਾਂ।
ਤੇ ਉਦੋਂ ਹੜ੍ਹ ਆਏ ਸੀ ਆਪਣੇ ਝੋਨੇ ਦੇ ਸੀਜ਼ਨ ਲੱਗਿਆ ਸੀ, ਝੋਨੇ ਦਾ ਸੀਜ਼ਨ ਲੱਗਣਾ ਸੀ, ਹੜ੍ਹ ਆਏ ਸੀ, ਮੇਰੇ ਘਰ ਹੀ ਖੜਾਈ ਸੀ ਉਹਨਾਂ ਨੇ।
ਅੱਛਾ ਜੀ। ਅੱਛਾ ਜੀ।
ਮੈਂ ਜਾਣੀ ਉਦੋਂ 88 ਤੋਂ ਮਸ਼ੀਨ ਦੇਖਦਾ ਆ ਰਿਹਾ ਗਾ, ਜਾਣੀ ਇਹਨਾਂ ਦੇ ਜਿਹੜੀ 88 'ਚ ਚਾਦਰ ਲੱਗੀ ਵੀ ਸੀ ਉਹ ਅੱਜ 2024 'ਚ ਵੀ ਉਹੀ ਆ।
ਉਹੀ ਆ ਜੀ। ਹਾਂ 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 ਜੀ, ਹਾਂ।
ਇਹ ਨਹੀਂ ਹੈਗੀ ਕੋਈ ਨੰਬਰ ਘਟਾਤਾ ਜਾਂ ਵਧਾਤਾ।
ਐਮਪੀ ਉਂਪੀ ਵੀ ਜਾਂਦੇ ਹੋ ਫਿਰ?
ਮਹਾਰਾਸ਼ਟਰ, ਕਰਨਾਟਕਾ, ਬੰਗਲੌਰ ਤੱਕ ਮਸ਼ੀਨ ਜਾਂਦੀ ਆ ਆਪਣੇ ਜੀ।
ਅਸੀਂ ਕੋ
ਫਿਰ ਤਾਂ ਤੁਸੀਂ ਖੜਾਉਂਦੇ ਥੋੜਾ ਟਾਈਮ ਹੋਵੋਗੇ।
ਆਹ ਤਾਂ 2 ਮਹੀਨੇ ਮਸਾਂ ਕਢਾਉਂਦੇ ਜੀ।
ਆ ਬਰਸਾਤ ਦੇ ਟਾਈਮ ਬਸ ਉਰੇ 2 ਮਹੀਨੇ ਆ, ਉਸ ਤੋਂ ਬਾਅਦ ਫਿਰ।
ਹਾਂ, ਫੇਰ ਉੱਥੇ ਕਿੰਨੀਆਂ ਮਸ਼ੀਨਾਂ ਨੇ ਤੁਹਾਡੇ ਕੋਲੇ ਹੁਣ ਆਪਦੇ ਕੋਲੇ?
ਮੇਰੇ ਕੋਲ ਤਿੰਨ ਨੇ ਜੀ।
ਠੀਕ ਆ, ਇਹ ਵੀਰ ਕੋਲੇ?
ਆਪਣੇ ਦੋ ਚਾਰ ਮਸ਼ੀਨਾਂ ਨੇ ਆਪਣੇ ਲਈ,
ਹਾਂ, ਇਹਨਾਂ ਨਾਲ ਚਾਰ।
ਠੀਕ ਆ, ਚਲੋ ਵਧੀਆ ਹਨਾ।
20 ਤੋਂ ਲੈ ਕੇ 24 ਤੱਕ।
ਠੀਕ ਆ, ਮੱਕੀ ਮੁੱਕੀ ਤੇ ਨਹੀਂ ਲਾਈ ਆਈ ਸੀ?
ਮੱਕੀ ਦੇ ਵੀ ਅਸੀਂ ਦੂਜੀ ਕਿੱਟ ਚਲਾਉਣੇ ਹੁੰਦੇ ਆ ਮੱਕੀ ਵਾਲੀ ਜੀ।
ਨਾ,
ਛੱਲੀਆਂ ਵਾਲੀ।
ਹਾਂ ਜੀ,
ਠੀਕ ਆ, ਇਹ ਕਟਰ ਵੀ ਬਹੁਤ ਸੋਹਣਾ ਬਣਾਇਆ ਗਾ।
ਹਾਂ ਕਟਰ ਵੀ ਬਹੁਤ ਸੋਹਣਾ ਬਣਾਇਆ ਜੀ,
ਵਧੀਆ ਬਣਾਇਆ ਜੀ।
ਮੈਂ ਵੀਡੀਓ ਬਣਾ ਕੇ ਗਿਆ ਸੀਗਾ ਇਹਨਾਂ ਦੀ, ਮੰਨ ਲਓ ਕਟਰ ਦੀ, ਤੇ ਉਦੋਂ ਬਾਅਦ ਫਿਰ ਮੈਂ ਚੱਲਦਾ ਵੀ ਦੇਖ ਕੇ ਆਇਆ।
ਅੱਛਾ ਜੀ।
ਹੋਰਾਂ ਕੰਪਨੀ ਆਹ ਵਧੀਆ ਵਧੀਆ, ਜਾਣੀ ਮੇਰੇ ਮੁਤਾਬਕ ਮੈਨੂੰ ਤਾਂ ਪੂਰਾ ਵਧੀਆ ਸੈੱਟ ਚੱਲਿਆ।
ਹਾਂ
ਫੁੱਲ ਸੈੱਟ ਆ ਜੀ, ਵਧੀਆ ਹੀ ਐਨ ਪੂਰਾ ਟੌਪ ਦਾ ਜੀ।
ਹਾਂ, ਚਲੋ ਆਜੋ ਫਿਰ ਇੱਧਰ ਨੂੰ ਚੱਲਦੇ ਆ। ਤੇ
ਚਲੋ
ਤੁਹਾਡੇ ਦਰਸ਼ਨ ਹੋਣੇ ਜੀ, ਤੁਸੀਂ ਸਾਨੂੰ ਦੇਖਦੇ ਹੋ ਵੀਡੀਓ 'ਚ, ਅੱਜ ਤੁਸੀਂ ਵੀਡੀਓ 'ਚ ਆਉਣਾ ਸੀਗਾ ਹੈ ਜਿੱਥੇ।
ਹਾਂ ਜੀ, ਅਸੀਂ ਦੇਖਦੇ ਵੀਡੀਓ ਸਾਡੀ, ਲਾਈਕ ਵੀ ਕਰਦੇ, ਸਾਰੇ ਹੀ ਕਰਦੇ ਜੀ।
ਠੀਕ ਆ, ਖੜੀਆਂ ਜੱਚਦੀਆਂ ਨੇਗੀਆਂ।
ਅਸੀਂ ਵੀ ਦੇਖਿਆ, ਮੈਂ ਚੱਲ ਬਾਈ ਦੇ ਨਾਲ ਅਸੀਂ ਵੀ ਵੀਡੀਓ 'ਚ ਆ ਜਾਂਗੇ।
ਨਹੀਂ, ਗੱਲ ਕੀ ਹੁੰਦੀ ਆ ਵੀ ਨਹੀਂ ਬੰਦਾ ਇੱਕ ਮਸ਼ੀਨ ਲੈ ਲੈਂਦਾ, ਦੋ ਲੈ ਲੈਂਦਾ, ਹੱਦ ਤਿੰਨ ਲੈ ਲੈਂਦਾ। ਤਿੰਨ ਲੈ ਕੇ ਫੇਰ ਅਗਲਾ ਕਹਿੰਦਾ ਯਾਰ ਵਿਸ਼ਾਲ ਦਾ ਜੁਰਕਾ ਦੇਖੋ ਜਾਂ ਆਪਾਂ ਫਲਾਨੀ ਦਾ ਜੁਰਕਾ ਦੇਖੋ।
ਹਾਂ,
ਪਰ ਜਿਹਨੇ ਹੀਰਾ ਲੈ ਲਈ ਉਹ ਕਹੂ ਹੀਰੇ ਹੀ ਆਉਣ ਦੋ।
ਇਹ ਵੀ ਆਉਣ ਦੋ। ਹਾਂ ਹਾਂ
ਇੱਕ ਇੱਕ ਬੰਦੇ ਕੋਲ 20-20 ਮਸ਼ੀਨਾਂ ਦੇਖੀਆਂ ਨੇ ਮੈਂ ਇਕੱਠੀਆਂ।
ਸਾਡੇ ਨਾਲ ਯੂਪੀ ਦਾ ਬੰਦਾ ਸੀ ਇੱਕ, ਉਹ ਸਾਡੇ ਨਾਲ ਸੀਜ਼ਨ ਡਰਾਈਵਰੀ ਕਰਦਾ ਸੀ, ਕਹਿੰਦਾ ਲੈਣੀ ਉਹ ਹੀਰਾ ਚਾਹੇ ਸਾਲੇ ਮਹੀਨਾ ਰੁੱਕ ਕੇ ਲੈਣੀ ਪੈ ਜੇ, 2 ਮਹੀਨੇ ਰੁੱਕ ਕੇ ਲੈਣੀ ਪੈ ਜੇ।
ਹਾਂ, ਠੀਕ ਆ, ਠੀਕ ਆ। ਯਾਰ ਫੋਰਮੈਨਾਂ ਨੂੰ ਵੀ ਪਤਾ ਵੀ ਕੇਰਾਂ ਪੈਸੇ ਲਾ ਕੇ ਉਦੋਂ ਬਾਅਦ ਨਜ਼ਾਰੇ ਲਵਾਂਗੇ
ਹਾਂ ਜੀ, ਹਾਂ
ਹਾਂਜੀ ਹਾਂ,
ਕਿ ਨਹੀਂ?
ਹਾਂ।
ਸਹੀ ਗੱਲ ਆ ਜੀ।
ਨਹੀਂ, ਮਸ਼ੀਨ ਚੱਲਣ ਚ ਠੀਕ ਹੈ ਜੀ, ਓਕੇ।
ਚਲੋ ਠੀਕ ਆ ਭਰਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।